ਮੈਮੋਰੀਅਲ ਕਲਚਰਲ ਸੁਸਾਇਟੀ ਵੱਲੋਂ ਰਫੀ ਸਾਹਿਬ ਦੇ ਜਨਮ ਸ਼ਤਾਬਦੀ ਸਮਾਰੋਹ ਵਾਸਤੇ ਇੱਕ ਨਵਾਂ ਉਪਰਾਲਾ ਇਸ ਸਾਲ ਫਿਰ ਕੀਤਾ ਜਾ ਰਿਹਾ ਹੈ। ਉਹ ਅੱਠ ਦਸੰਬਰ ਦੋ ਹਜ਼ਾਰ ਚੌਵੀ ਨੂੰ ਟੈਗੋਰ ਥੀਏਟਰ ਦੇ ਵਿੱਚ ਸਾਡੇ ਵੱਲੋਂ ਪ੍ਰੋਗਰਾਮ ਦਾ ਆਯੋਜਨ ਕੀਤਾ ਜਾ ਰਿਹਾ। ਉਹਦੇ ਵਿੱਚ ਐਤਕੀ ਫਿਰ ਅਸੀਂ ਰਫੀ ਸਾਹਿਬ ਦੀ ਯਾਦ ਤਾਜ਼ਾ ਕਰਨ ਵਾਸਤੇ, ਜੋ ਕਿ ਇੱਕ ਬੜਾ ਹੀ ਸਪੈਸ਼ਲ ਸਾਲ ਹੈ ਉਹਨਾਂ ਦਾ ਇਹ ਸ਼ਤਾਬਦੀ ਸਮਾਰੋਹ ਦਾ, ਉਸ ਦੇ ਵਾਸਤੇ ਇੱਕ ਇੰਟਰਨੈਸ਼ਨਲ ਸਿੰਗਰ ਨੇ ਸਾਡੇ ਮਿਸਟਰ ਪ੍ਰਸੰਨਾ ਰਾਓ, ਇਹਨਾਂ ਦੇ ਨਾਲ ਲੇਡੀ ਸਿੰਗਰ ਹੈ ਸਾਡੇ ਆਰੀਆ ਪ੍ਰੋਹਿਤ ਜੀ, ਇਹਨਾਂ ਨੂੰ ਇਸ ਸਾਲ ਇਸ ਫੰਕਸ਼ਨ ਵਾਸਤੇ ਇਨਵਾਈਟ ਕੀਤਾ। ਸਾਡੇ ਵੱਲੋਂ ਇਹ ਚੌਥਾ ਪ੍ਰੋਗਰਾਮ ਹੈ ਜੋ ਕੀਤਾ ਜਾ ਰਿਹਾ। ਅਸੀਂ ਹਰ ਸਾਲ ਰਫੀ ਸਾਹਿਬ ਦੇ ਬਰਥਡੇ ਤੋਂ ਪਹਿਲਾਂ ਹੀ ਉਪਰਾਲਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀ ਸਾਡੀ ਸੁਸਾਇਟੀ ਵੱਲੋਂ ਹਰ ਸਾਲ ਯਾਦ ਤਾਜ਼ਾ ਕੀਤੀ ਜਾਵੇ ਔਰ ਇੱਥੇ ਚੰਡੀਗੜ੍ਹ ਟਰਾਈ ਸਿਟੀ ਦੇ ਵਿੱਚ ਸਾਡੇ ਵੱਲੋਂ ਬਹੁਤ ਹੀ ਉੱਚ ਕੋਟੀ ਦੇ ਸਿੰਗਰ, ਜਿਵੇਂ ਕਿ ਪਹਿਲਾਂ ਛੋਟਾ ਰਫੀ ਸੌਰਵ ਕ੍ਰਿਸ਼ਨ ਲਿਆਂਦੇ ਨੇ ਅਸੀਂ, ਰਾਜੇਸ਼ ਪਵਾਰ ਆਏ ਨੇ, ਐਤਕੀ ਅਸੀਂ ਪ੍ਰਸੰਨਾ ਜੀ ਨੂੰ ਬੁਲਾਇਆ। ਇਹ ਰੀਸੈਂਟਲੀ ਹੁਣੇ ਕੈਨੇਡਾ, ਹਾਲੈਂਡ ਅਤੇ ਹੋਰ ਸਾਰੇ ਮੁਲਕਾਂ ਦੇ ਵਿੱਚ ਪਰਫੋਰਮੈਂਸ ਦੇ ਕੇ ਆਏ ਨੇ। ਸਾਡੇ ਵੱਲੋਂ ਉਪਰਾਲਾ ਇਹੀ ਹੈ ਕਿ ਸਾਡੇ ਟਰਾਈ ਸਿਟੀ ਦੇ ਜਿੰਨੇ ਵੀ ਸਾਡੇ ਰਫੀ ਸਾਹਿਬ ਦੇ ਲਵਰਸ ਨੇ, ਉਹਨਾਂ ਨੂੰ ਅਸੀਂ ਬਹੁਤ ਹੀ ਅੱਛਾ ਅਤੇ ਇੱਕ ਬਿਹਤਰੀਨ ਪ੍ਰੋਗਰਾਮ ਦੇ ਸਕੀਏ, ਇੱਕ ਜੋ ਕਿ ਆਪਣੇ ਆਪ ਦੇ ਸੌ ਸਾਲਾਂ ਦੇ ਸੰਬੰਧਿਤ ਇੱਕ ਯਾਦਗਾਰੀ ਸਮਾਗਮ ਹੋ ਕੇ ਇੱਥੇ ਨਿਬੜ ਜਾਵੇ। Thank you so much.
ਜਿਸ ਤਰ੍ਹਾਂ ਸਾਡੀ ਸੁਸਾਇਟੀ ਦੇ ਪ੍ਰੈਜ਼ੀਡੈਂਟ ਗਰੇਵਾਲ ਸਾਹਿਬ ਨੇ ਤੁਹਾਨੂੰ ਹੁਣੇ ਜਾਣੂ ਕਰਾਇਆ ਕਿ ਅਸੀਂ ਮੁਹੰਮਦ ਰਫੀ ਸਾਹਿਬ ਦਾ ਸੌਵਾਂ ਜਨਮਦਿਨ, ਜਿਹੜਾ ਹੰਡਰਡਥ ਬਰਥਡੇ ਸੈਲੀਬ੍ਰੇਸ਼ਨ, ਜਿਹੜੀ ਸ਼ਤਾਬਦੀ ਸਮਾਰੋਹ ਆ, ਉਹ ਅਸੀਂ ਆਪਣੀ ਸੁਸਾਇਟੀ ਵੱਲੋਂ ਅੱਠ ਦਸੰਬਰ ਐਤਵਾਰ ਸ਼ਾਮ ਠੀਕ ਪੰਜ ਵਜੇ ਟੈਗੋਰ ਥੀਏਟਰ ਚੰਡੀਗੜ੍ਹ ਵਿੱਚ ਮਨਾ ਰਹੇ ਹਾਂ। ਅਤੇ ਰਫੀ ਨਾਈਟ ਸਿਰਲੇਖ ਹੇਠ ਇਸ ਸਮਾਗਮ ਦੀ ਸ਼ਾਨ ਵਧਾਉਣ ਲਈ ਮੁੰਬਈ ਤੋਂ ਉਚੇਚੇ ਤੌਰ 'ਤੇ ਜੋ ਰਫੀ ਸਾਹਿਬ ਦੇ ਬਹੁਤ ਇੰਟਰਨੈਸ਼ਨਲ ਵਰਲਡ ਨੋਨ ਸਿੰਗਰ ਨੇ ਪ੍ਰਸੰਨਾ ਰਾਓ ਜੀ ਅਤੇ ਉਹਨਾਂ ਦੇ ਨਾਲ ਮੈਡਮ ਆਰੀਆ ਪ੍ਰੋਹਿਤ, ਉਹ ਸਾਡੇ ਪਾਸ ਪਹੁੰਚ ਚੁੱਕੇ ਨੇ। ਅਤੇ ਸਾਡੀ ਜਿਹੜੀ ਟਰਾਈ ਸਿਟੀ ਨਿਵਾਸੀਆਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਤੁਸੀਂ ਸਾਡੇ ਸਮਾਗਮ ਦੀ ਰੌਣਕ ਵਧਾਓ। ਐਂਟਰੀ ਫ੍ਰੀ ਆਫ ਕੋਸਟ ਹੈ। ਟੈਗੋਰ ਥੀਏਟਰ ਤੁਹਾਡਾ ਸਾਰਿਆਂ ਦਾ ਬਹੁਤ ਪਸੰਦੀਦਾ ਵੈਨਿਊ ਹੈ। ਉੱਥੇ ਆ ਕੇ ਤੁਸੀਂ ਪੌਣੇ ਪੰਜ ਵਜੇ ਸੀਟਾਂ 'ਤੇ ਬਿਰਾਜਮਾਨ ਹੋ ਜਾਓਗੇ ਤਾਂ ਤੁਹਾਨੂੰ ਅੱਛੀ ਸੀਟ ਮਿਲ ਜੇਗੀ, ਤੁਸੀਂ ਸ਼ੋਅ ਦਾ ਆਨੰਦ ਮਾਣੋਗੇ। ਅਤੇ ਇਸ ਸ਼ੋਅ ਵਿੱਚ ਸਾਡੇ ਹਰ ਸਾਲ ਦੀ ਤਰ੍ਹਾਂ ਜੋ ਸਾਡੇ ਹੋਸਟ ਕਰਦੇ ਨੇ ਸਾਡੀ ਆਪਣੀ ਸੁਸਾਇਟੀ ਦੇ ਸੀਨੀਅਰ ਵਾਈਸ ਪ੍ਰਧਾਨ ਡਾਕਟਰ ਐਸ ਕੇ ਬਾਤਸ਼, ਜੋ ਤੁਸੀਂ ਜਾਣਦੇ ਹੀ ਹੋ, ਫਾਰਮਰ ਐਡੀਸ਼ਨਲ ਰਜਿਸਟਰਾਰ ਤੇ ਐਮ ਡੀ ਕੋਆਪਰੇਟਿਵ ਬੈਂਕ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਸ ਸ਼ੋਅ ਦੀ ਤਫਸੀਲ ਬਾਰੇ ਥੋੜ੍ਹਾ ਗਿਆਨ ਦੇਣ। ਡਾਕਟਰ ਬਾਤਸ਼।
ਅ, ਜਿਸ ਤਰ੍ਹਾਂ ਸਾਡੇ ਪ੍ਰੈਜ਼ੀਡੈਂਟ ਸਾਹਿਬ ਗਰੇਵਾਲ ਸਾਹਿਬ ਨੇ ਤੇ ਬੀ ਐਮ ਸ਼ਰਮਾ ਜੀ ਨੇ ਦੱਸਿਆ ਕਿ ਅਸੀਂ ਰਫੀ ਸਾਹਿਬ ਨੂੰ ਯਾਦ ਕਰਦੇ ਹਾਂ, ਸ਼ਦਾਈ ਹਾਂ ਰਫੀ ਸਾਹਿਬ ਦੇ, ਰਫੀ ਸਾਹਿਬ ਦੀ ਗਾਇਕੀ ਦੇ, ਉਹਨਾਂ ਦੀ ਗੁਲਾਕਾਰੀ ਦੇ। ਲੇਕਿਨ ਉਹਦੇ 'ਚ ਇੱਕ ਨਿਹਿਤ ਜਿਹੜਾ ਪ੍ਰਯੋਜਨ ਹੈਗਾ ਸਾਡਾ, ਉਹ ਇਹ ਹੈ ਕਿ ਪੰਜਾਬ ਦੀ ਧਰਤੀ ਉਹ ਧਰਤੀ ਹੈ ਜਿੱਥੋਂ ਸੰਗੀਤ ਹਿੰਦੁਸਤਾਨ 'ਚ ਫੁੱਟਿਆ। ਪੰਜਾਬ ਦੀ ਧਰਤੀ ਉਹ ਧਰਤੀ ਹੈ ਜਿੱਥੇ ਰਫੀ ਸਾਹਿਬ ਦਾ ਜਨਮ ਹੋਇਆ। ਅਸੀਂ ਉਸ ਕਲਾਸੀਕਲ ਸੰਗੀਤ ਨੂੰ ਮੁੜ ਤੋਂ ਜਿਹੜੀ ਸਾਡੀ ਨਵੀਂ ਪੀੜ੍ਹੀ ਹੈ ਉਹ ਸੰਗੀਤ ਕੰਨੀ ਮੋੜ ਸਕੀਏ, ਇੱਕ ਇੰਟਰਸਟਿੰਗ ਤਰੀਕੇ ਦੇ ਨਾਲ, ਇੱਕ ਰੋਚਕ ਤਰੀਕੇ ਦੇ ਨਾਲ ਰਫੀ ਸਾਹਿਬ ਦੀ ਜੋ ਸੌਂਗਸ ਨੇ ਇੰਟਰਨੈਸ਼ਨਲੀ ਮਸ਼ਹੂਰ ਨੇ। ਔਰ ਰਫੀ ਸਾਹਿਬ ਖੁਦ ਪੰਜਾਬ ਜਾਂ ਹਿੰਦੁਸਤਾਨ ਦੇ ਨਹੀਂ, ਇੰਟਰਨੈਸ਼ਨਲੀ ਐਕਸੈਪਟਡ ਇੱਕ ਆਰਟਿਸਟ ਰਹੇ ਨੇ। ਉਹਨਾਂ ਦੇ ਮਾਧਿਅਮ ਦੇ ਥਰੂ ਪ੍ਰਸੰਨਾ ਰਾਓ ਜੀ ਤੇ ਆਰਿਆ ਪ੍ਰੋਹਿਤ ਦੋਨੋਂ ਸਾਡੇ ਜਿਹੜੇ ਸਟਾਰ ਪਰਫਾਰਮਰਸ ਨੇ, ਉਹਨਾਂ ਦੀ ਪਰਫਾਰਮੈਂਸ ਦੇ ਥਰੂ ਅਸੀਂ ਨਵੀਂ ਪੀੜ੍ਹੀ ਨੂੰ ਵੀ ਉਹਦੇ ਨਾਲ ਜਿਹੜਾ ਹੈ ਉਹ ਜੋੜ ਸਕੀਏ। ਇਹ ਪ੍ਰਯੋਜਨ ਦਾ ਇੱਕ ਨਿਹਿਤ ਸਟਲ ਰੀਜ਼ਨ ਹੈਗਾ ਜਿਸ ਵਾਸਤੇ ਅਸੀਂ ਪ੍ਰਯਾਸ ਕਰ ਰਹੇ ਹਾਂ। Thank you.